ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ? ਤੇ ਸਮਾਂ ਹੋ ਚੁੱਕਿਆ ਸੱਤ ਵਜੇ ਦਾ ਤੇ ਰਾਤ ਮੈਂ ਆ ਗਿਆ ਸੀ ਨੌ ਦਸ ਵਜੇ ਦੇ ਕਰੀਬ। ਹਿਚਕੀ ਲੱਗੀ ਪਈ ਆ। ਤੇ ਕੱਲ੍ਹ ਵਾਲੀ ਵੀ ਵਧੀਆ ਰਹੀ ਕਮਾਈ ਤੇ ਬਹੁਤ ਸੋਹਣਾ ਰਿਹਾ ਕੰਮ। ਅੱਗੇ ਕਰਦੇ ਹਾਂ ਗੱਲਬਾਤ। ਹੁਣ ਮੈਂ ਚੱਲ ਲੱਗਿਆ ਇੱਥੋਂ ਘਰੋਂ, ਸਾਗ ਵੀ ਰੱਖ ਲਿਆ। ਤੇ ਜਿਵੇਂ ਅੰਕਲ ਜੀ ਨੇ ਮੈਨੂੰ ਦੋ ਤਿੰਨ ਲੋਕੇਸ਼ਨਾਂ ਦੱਸੀਆਂ ਸੀਗੀਆਂ, ਆਪਾਂ ਉੱਥੇ ਚੱਲਦੇ ਹਾਂ ਤੇ ਸ਼ਾਮ ਨੂੰ ਵੀ ਆਵਾਂਗੇ ਹਨਾ। ਪਹੁੰਚਦੇ ਹਾਂ ਤੇ ਉੱਥੇ ਜਾ ਕੇ ਗੱਲਬਾਤ ਕਰਦੇ ਹਾਂ। ਇਸ ਟਾਈਮ ਮੈਂ ਪਟੇਲ ਨਗਰ ਖੜਾਂਗਾ। ਆਹ ਪਟੇਲ ਨਗਰ ਆ, ਇੱਥੇ ਮੰਦਿਰ ਹੈ। ਤੇ ਮੈਂ ਜਿਹੜਾ ਬੈਨਰ ਛਪਾਉਣਾ ਸੀ ਆਹ ਸੀਗਾ, ਜਿਹਨੇ ਕੱਲ੍ਹ ਮੈਨੂੰ ਉਹ ਮਜਬੂਰ ਕਰਤਾ ਸਟਿੱਕਰ ਜੇ ਲਾਉਣ ਤੇ ਪ੍ਰਿੰਟ ਕਢਾ ਕੇ। ਤੇ ਜੱਦੀ ਪਿੰਡ ਜੈ ਸਿੰਘ ਵਾਲਾ, ਮੇਰਾ ਪਿੰਡ ਵਾੜਾ ਭਾਈ ਕਾ, ਘਰ ਦਾ ਔਰਗੈਨਿਕ ਸਰ੍ਹੋਂ ਦਾ ਸਾਗ। ਤੇ ਆਹ ਦੇਖ ਕਰ ਸਕਦੇ ਹੋ ਤੁਸੀਂ। ਤੇ ਆਹ ਅੰਕਲ ਜੀ ਦਾ ਬਹੁਤ ਬਹੁਤ ਧੰਨਵਾਦ ਫਿਰ ਕਰਦੇ ਆ। ਤੇ ਅੰਕਲ ਕਹਿੰਦਾ ਆਪਾਂ ਸੋਸ਼ਲ ਮੀਡੀਆ ਤੋਂ ਕੋਈ ਚੱਕਰ ਨਹੀਂ, ਪਰ ਨਹੀਂ, ਜੋ ਜਿੰਨਾ ਆਪਣਾ ਫਰਜ਼ ਬਣਦਾ ਉਹ ਹੀ ਕਰਨਾ ਚਾਹੀਦਾ ਹਨਾ। ਇਹਨਾਂ ਕੋਲੇ ਰਾਜਸਥਾਨੀ ਤੁਹਾਨੂੰ ਦੱਸੇ, ਦੇਸੀ ਦਾਲਾਂ, ਸਰ੍ਹੋਂ ਦਾ ਤੇਲ ਦੇਸੀ, ਸਾਰਾ ਦੇਸੀ ਹੁੰਦਾ ਕੰਮ ਤੇ ਬਹੁਤ ਵਧੀਆ। ਤੇ ਲਾਇਆ ਕੱਲ੍ਹ ਦਾ ਰਿਸਪੌਂਸ ਬਹੁਤ ਵਧੀਆ ਰਿਹਾ ਗਾ। ਤੇ ਹੁਣ ਦੇਖਦੇ ਆ, ਬਾਕੀ ਯਾਰ ਕਰਨਾ ਪੈਣਾ ਹੀ ਆ ਆਪਾਂ ਨੂੰ ਸਾਰਿਆਂ ਨੂੰ ਹਨਾ। ਤੇ ਸੰਗ ਸੁੰਗ ਲਾ ਦਿਓ ਲੋਈਆਂ ਹੁਣ, ਕੋਈ ਚੱਕਰ ਨਹੀਂ ਗਾ। ਤੇਰਾਂ ਲੱਗੂਗਾ ਤੁਹਾਨੂੰ ਇੱਕ ਦੋ ਦਿਨ। ਤੇ ਬਹੁਤ ਵਧੀਆ ਸਿਸਟਮ ਆ, ਬਹੁਤ ਵਧੀਆ ਮਾਹੌਲ ਹੈ, ਸਬਜ਼ੀ ਵਾਲੇ ਭਰਾ ਸਾਰੇ ਆਏ ਆ। ਟਾਈਮ ਸਾਢੇ ਅੱਠ ਦਾ ਹੋ ਚੁੱਕਿਆ ਤੇ ਅੱਜ ਮੈਂ ਥੋੜ੍ਹਾ ਜਿਹਾ ਲੇਟ ਹੀ ਸੀਗਾ। ਜੇ ਇੱਥੇ ਆਉਣਾ ਹੋਵੇ ਤਾਂ ਮੰਨ ਕੇ ਚੱਲੋ ਵੀ ਪੰਜ ਕੁ ਵਜੇ ਦਾ ਟਾਈਮ ਸਹੀ ਰਹਿੰਦਾ, ਸਾਢੇ ਪੰਜ, ਕਿਉਂਕਿ ਜਿਨ੍ਹਾਂ ਨੇ ਡਿਊਟੀ ਵਗੈਰਾ ਜਾਣਾ ਹੁੰਦਾ ਤਾਂ ਉਹ ਮਤਲਬ ਪਹਿਲਾਂ ਆਉਂਦੇ ਸੈਰ ਕਰਨ, ਤਾਂ ਉਦੋਂ ਆਪਾਂ ਸਮਾਨ ਵਗੈਰਾ ਲੈ ਜਾਂਦੇ ਆ। ਤੇ ਅੱਜ ਇੱਥੇ ਰਿਸਪੌਂਸ ਆਪਣਾ ਮਤਲਬ ਜ਼ੀਰੋ ਹੈ, ਆਪਦੀ ਗਲਤੀ ਵੀ ਕਹਿ ਲਈਏ ਤੇ ਸਬਰ ਹੈ। ਬਹੁਤ ਕੁਛ ਗੱਲਾਂ ਸਿੱਖਣ ਨੂੰ ਮਿਲਦੀਆਂ ਯਾਰ। ਮੈਂ ਇਹ ਇਹ ਨਹੀਂ ਗਾ ਮੇਰਾ ਵੀ ਮਤਲਬ ਸਾਗ ਨਹੀਂ ਵਿਕ ਰਿਹਾ ਜਾਂ ਕੋਈ ਚੀਜ਼ ਹੈ ਵੀ, ਕਿਉਂਕਿ ਆਪਣੇ ਘਰ ਦੀ ਚੀਜ਼ ਹੈ ਯਾਰ, ਆਪਾਂ ਨੂੰ ਕਿਹੜਾ ਕੋਈ ਚੱਕਰ ਨਹੀਂ ਗਾ, ਲੋਸ ਪੈ ਜਾਣਾ ਗਾ, ਤੇਲ ਹੀ ਹੈ। ਤੇ ਸਿੱਖਣ ਨੂੰ ਬੜਾ ਕੁਛ ਚੀਜ਼ਾਂ ਮਿਲਿਆ। ਹੁਣ ਐਂ ਹੁੰਦਾ ਵੀ ਯਾਰ ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਆਹ ਵੀ ਚੀਜ਼ ਲੈ ਗਏ, ਆਹ ਚੀਜ਼ ਕਰ ਲਈਏ। ਤੇ ਇਹ ਚੀਜ਼ਾਂ ਜਿਹੜੀਆਂ ਨਾ ਇਹ ਇੱਥੇ ਖੜ੍ਹ ਕੇ ਮਿਲਦੀਆਂ, ਇਹ ਆਪਾਂ ਕਹਿ ਲਈਏ ਵੀ ਨੈੱਟ ਤੋਂ ਗਿਆਨ ਤਾਂ ਮਿਲਦਾ ਨਹੀਂ। ਤੇ ਬਾਕੀ ਮੈਂ ਕੋਈ ਰੀਲਾਂ ਵਾਲਾ ਕ੍ਰੀਏਟਰ ਤਾਂ ਹੈ ਨਹੀਂ ਕਿ ਮੈਂ ਦੋ ਚਾਰ ਦਿਨ ਰੀਲਾਂ ਪਾ ਦੂੰਗਾ, ਵੀਡੀਓ ਪਾ ਦੂੰਗਾ, ਵਾਹ ਵਾਹ ਕਰਾ ਕੇ ਤੇ ਆਪਦਾ ਉਹੀ ਕੰਮ ਕਰੀ ਜਾਊਂਗਾ। ਮੈਂ ਕੰਮ ਸ਼ੌਂਕ ਨੂੰ ਵੀ ਕੀਤਾ ਤੇ ਮਜਬੂਰੀ ਨੂੰ ਵੀ ਕੀਤਾ। ਆਪਾਂ ਕਿਸਾਨਾਂ ਦੇ ਪੁੱਤ ਹਾਂ, ਜੱਟਾਂ ਜ਼ਿਮੀਂਦਾਰਾਂ ਦੇ ਪੁੱਤ ਹਾਂ ਯਾਰ, ਕੰਮ ਇਹ ਕਰਨਾ ਹੀ ਪਊ। ਆਉਣ ਵਾਲੀ ਖੇਤੀ ਹੈ ਜਿਹੜੀ ਆਪਾਂ ਨੂੰ, ਜਿਹੜੇ ਹਿਸਾਬ ਨਾਲ ਝੋਨਿਆਂ ਦਾ ਹਾਲ ਹੋ ਰਿਹਾ, ਨਰਮੇ ਜਮਾਂ ਹੀ ਉਹ ਹੋ ਗਏ ਆ, ਤੇ ਇਹ ਚੀਜ਼ਾਂ ਯਾਰ ਆਪਾਂ ਨੂੰ ਅਪਣਾਉਣੀਆਂ ਪੈਣਗੀਆਂ। ਸੰਗ ਸੁੰਗਾ ਜੱਟੋ ਕੋਈ ਗੱਲ ਨਹੀਂ, ਦਬਿਆ ਨਾ ਕਰੋ, ਲਾ ਦਿਓ ਯਾਰ ਖੇਸੀਆਂ ਲੋਈਆਂ ਸ਼ਰਮ ਦੀਆਂ, ਕੋਈ ਪਰਵਾਹ ਨਹੀਂ। ਮੈਨੂੰ ਆਹ ਦੇਖ ਲਾ, ਮੈਂ ਤਾਂ ਨਾ ਆਪਦਾ ਜੱਦੀ ਪਿੰਡ ਵੀ ਨਾਲ ਰੱਖ ਕੇ ਚੱਲਦਾ, ਕਿਉਂਕਿ ਬਈ ਇਹ ਇਕੱਲਾ ਮੇਰਾ ਜੱਦੀ ਪਿੰਡ ਨਹੀਂ ਵੀ ਹਾਂ ਵੀ ਉੱਥੋਂ ਪਿੰਡ ਤੋਂ ਆ ਕੇ ਜ਼ਮੀਨ ਵਗੈਰਾ ਵੇਚ ਕੇ ਆ ਗਏ। ਆਪਣੀ ਜਾਇਦਾਦ ਉੱਥੇ ਵੀ ਜ਼ਮੀਨ ਹੈ ਯਾਰ, ਮੈਂ ਉਹਨੂੰ ਵੀ ਨਾਲ ਰੱਖੂੰਗਾ। ਤੇ ਪਿੰਡ ਮੇਰਾ ਵਾੜਾ ਭਾਈ ਕਹਿਣਾ, ਜਿੱਥੇ ਹੈਗੇ ਆ, ਜਿੱਥੇ ਅਸੀਂ ਨਾਨਕੇ ਢੇਰੀ ਗਏ ਸੀ ਤਾਂ ਯਾਰ ਉਹਨਾਂ ਨੇ ਵੀ ਹੈ ਨਾ ਸਾਨੂੰ ਲੈ ਕੇ ਗਏ, ਜਾਂ ਦਾਦੇ ਰਿਆਂ ਨੂੰ ਪਹਿਲਾਂ ਗਏ ਵੇ ਆ, ਤਾਂ ਉਹ ਵੀ ਨਾਲ ਹੈ, ਆਪਾਂ ਉੱਥੇ ਰਹਿੰਦੇ ਹਾਂ। ਤੇ ਪਟੇਲ ਨਗਰ ਆ। ਤੇ ਉਦੋਂ ਬਾਅਦ ਆਪਾਂ ਦੇਖਦੇ ਹਾਂ ਦਾਦੀ ਪੋਤੀ ਪਾਰਕ ਵੀ ਜਾਵਾਂਗੇ। ਤੇ ਦਬੀ ਦਾ ਨਹੀਂ ਹੁੰਦਾ ਜੱਟਾ, ਚੱਕ ਦਾਂਗੇ ਫੱਟੇ ਯਾਰ, ਗੱਲ ਹੀ ਕੋਈ ਨਹੀਂ, ਘੈਂਟ ਗੱਲਬਾਤ ਆ ਬਾਬੇ, ਨਜ਼ਾਰਾ ਆਈ ਜਾਂਦਾ ਨਜ਼ਾਰਾ।
ਆ ਵੀਰ ਹਰੇ ਖੜੇ ਆ ਵੀ ਤੜਕੇ ਮਿਹਨਤ ਕਰਦਾ ਆਉਂਦੇ ਆ, ਇਹਨਾਂ ਦੇ ਵੀ ਇੰਟਰਵਿਊ ਗੱਲਬਾਤ ਕਰਦਾ। ਕੀ ਹਾਲ ਆ ਬਾਈ? ਕਿਹੜਾ ਪਿੰਡ ਆ ਬਾਈ?
ਗੋਨਿਆਣਾ ਖੁਰਦ ਜੀ।
ਗੋਨੇਆਣਾ ਖੁਰਦ। ਸਵੇਰੇ ਕਿੰਨੇ ਵਜੇ ਆ ਜਾਂਦੇ ਬਾਈ?
ਸਵੇਰੇ ਪੰਜ ਕੁ ਵਜੇ ਆ ਜਾਂਦੇ ਜੀ।
ਪੰਜ ਵਜੇ। ਆਹ ਹੁੰਦੀਆਂ ਮਿਹਨਤਾਂ ਹਨਾ, ਆਉਂਦਾ ਨਾ ਬਾਈ ਸਕੂਨ ਆਪਦਾ ਕੰਮ ਕਰਕੇ।
ਹਾਂ ਜੀ ਹਾਂ, ਆਪਦਾ ਕੰਮ ਕਾਰ।
ਮੈਂ ਚੈਨਲ ਸੀਗਾ ਹਨਾ ਬਾਈ, ਤੇ ਜਿਵੇਂ ਖੇਤੀ ਵਗੈਰਾ ਕਰਦੇ ਆ, ਕੋਈ ਜ਼ਿਆਦਾ ਨਹੀਂ ਆਪਣੀ, ਤੇ ਚਲੋ ਆਪਦਾ ਚੈਨਲ ਤੇ ਮਿਹਨਤ ਆਪਾਂ ਕਰੀ ਜਾਂਦੇ, ਕਮਾਈ ਜਾਂਦੇ, ਪਰ ਜਿਹੜਾ ਸਕੂਨ ਮਿਲਦਾ ਨਾ ਬਾਈ ਯਾਰ, ਸੱਚੀ ਯਾਰ ਨਜ਼ਾਰਾ, ਸਿੱਖਣ ਨੂੰ ਬੜਾ ਕੁਝ ਮਿਲਦਾ ਨਾ।
ਵਧੀਆ ਵਧੀਆ। ਆਪਦੇ ਕੰਮ ਵਰਗੀ ਰੀਸ, ਹਾਂ, ਆਪਦੇ ਕੰਮ ਵਰਗੀ ਰੀਸ ਹੀ ਨਹੀਂ ਬਾਈ।
ਹਾਂ ਬਿਲਕੁਲ ਬਾਈ, ਆਪਦੇ ਕੰਮ ਵਰਗੀ ਰੀਸ ਨਹੀਂ। ਤੇ ਬਾਕੀ ਖੜਦੇ ਆ ਇੱਥੇ ਥੋੜਾ ਟਾਈਮ, ਨਹੀਂ ਫਿਰ ਦਾਦੀ ਪੋਤੀ ਪਾਰਕ ਜਾਵਾਂਗੇ। ਬਾਬੇ ਉਹ ਨੌ ਵੱਜ ਕੇ ਛਿਆਲੀ ਮਿੰਟ ਹੋ ਗਏ ਤੇ ਸਾਗ ਆਪਣਾ ਵਿਕ ਗਿਆ, ਵਧੀਆ ਵਿਕ ਗਿਆ, ਬਹੁਤ ਸਕੂਨ ਭਰਿਆ ਮਾਹੌਲ ਹੈ। ਤੇ ਹੁਣ ਮੈਨੂੰ ਲੱਗਦਾ ਇੱਥੇ ਰੌਣਕ ਮੇਲਾ ਘਟ ਗਿਆ। ਹੁਣ ਮੈਂ ਇੱਥੋਂ ਚੱਲੂੰਗਾ, ਦੇਖਦਾ ਮੈਂ ਘਰੇ ਜਾਣਾ ਜਾਂ ਮੈਂ ਪਹਿਲਾਂ ਦਾਦੀ ਪੋਤੀ ਪਾਰਕ ਦੇਖ ਕੇ ਆਵਾਂਗੇ, ਉੱਥੇ ਲਾਉਣੇ ਆ। ਯਾਰ ਚਲੋ ਖਰਚਾ ਜਿਵੇਂ ਵੀ ਆਪਾਂ ਕਹਿ ਲਈਏ ਹਜੇ ਨੋ, ਆਪਾਂ ਕਹਿ ਲਈਏ ਵੀ ਉਹ 'ਤੇ ਚੱਲ ਰਹੇ ਹਾਂ। ਇੱਕ ਮਿੰਟ, ਕੈਮਰੇ ਮੂਹਰੇ ਕੀੜਾ ਗਿਆ। ਨੋ ਪ੍ਰੋਫਿਟ ਤੇ no loss, no profit no loss 'ਤੇ ਚੱਲ ਰਹੇ ਹਾਂ। ਤੇ ਸਿਸਟਮ ਯਾਰ ਵਧੀਆ। ਮੈਂ ਅੱਜ ਪੂਰੇ ਤਿੰਨ ਸੌ ਦਾ ਸਾਗ ਵੇਚਤਾ, ਬਹੁਤ ਯਾਰ ਖੁਸ਼ੀ ਹੁੰਦੀ ਹੈ ਨਾ। ਤੇ ਐਂ ਰੱਬ ਕਿਰਪਾ ਕਰੇ ਤੇ ਤੁਹਾਡੇ ਭਰਾਵਾਂ ਦੀ ਸਪੋਰਟ ਹੈ ਤੇ ਕੰਮ ਚੱਕ ਦਾਂਗੇ ਫੱਟੇ। ਤੇ ਅੰਕਲ ਹਰਿਆਂ ਦੀਆਂ ਵੀ ਦਾਲਾਂ ਵਧੀਆ ਹਨਾ, ਇੱਥੇ ਸ਼ੁੱਧ ਹੁੰਦੀਆਂ। ਤੇ ਮੈਂ ਕੱਲ੍ਹ ਛਪਾਈ ਸੀਗੇ, ਜਿਵੇਂ ਤੁਹਾਨੂੰ ਪਤਾ ਹੀ ਹੈ, ਔਰਗੈਨਿਕ ਸਾਗ ਬਿਨਾਂ ਰੇਹ ਸਪਰੇਅ ਤੋਂ ਮੂਲੀ, ਇਹ ਮੌਕੇ 'ਤੇ ਮੈਨੂੰ ਛਪਾ ਕੇ ਲਿਆਉਣੇ ਪਏ। ਤੇ ਮੈਂ ਬਣਾਉਣਾ ਤਾਂ ਸੀਗਾ ਬੈਨਰ ਹੀ, ਦੂਜਾ ਸਟੈਂਡੀ, ਪਰ ਮੈਂ ਇੱਕ ਵਾਰੀ ਸੋਚਿਆ, ਮੈਂ ਕਿਹਾ ਇਹ ਬਣਾ ਲੈਂਦੇ ਹਾਂ, ਕਈ ਵਾਰੀ ਹੋਰ ਚੀਜ਼ਾਂ ਵੀ ਐਡ ਔਨ ਕਰ ਸਕਦੇ ਹਾਂ। ਨਿਕਲੋ ਬਾਹਰ ਯਾਰ, ਨਿਕਲ ਕੇ ਪਤਾ ਲੱਗਦਾ, ਲਾ ਦਿਓ ਸੰਗ ਦੀਆਂ ਲੋਈਆਂ ਤੇ ਕੰਮ ਧੰਦੇ ਸ਼ੁਰੂ ਕਰ ਦਿਓ। ਸੰਗ ਕਾਹਦੀ ਹੈ ਯਾਰ, ਇੱਕ ਚੀਜ਼ ਤੋਂ ਸ਼ੁਰੂ ਕਰ ਦਿਓ, ਤੁਸੀਂ ਤੁਹਾਡੇ ਕੋਲੇ ਗਾਹਕ ਆਊਗਾ, ਤੁਹਾਡੇ ਕੋਲ ਬੰਦੇ ਮਿਲਣਗੇ ਨਵੇਂ ਨਵੇਂ, ਤੁਸੀਂ ਸਿੱਖੋਗੇ ਚੀਜ਼ਾਂ, ਤੁਹਾਨੂੰ ਪਤਾ ਲੱਗੂ ਰਿਕੁਆਇਰਮੈਂਟ ਕੀ ਹੈ। ਹਾਂਜੀ ਦੋਸਤੋ, ਹੁਣ ਮੈਂ ਪਟੇਲ ਨਗਰ ਤੋਂ ਚੱਲਿਆਂਗਾ ਦਾਦੀ ਪੋਤੀ ਪਾਰਕ ਤੇ। ਉਹ ਸਾਹਮਣੇ ਕੱਟ ਆ ਜਾਂਦਾ ਕਿ ਮੈਂ ਇੱਧਰ ਸਰਵਿਸ ਰੋਡ ਹੀ ਰੱਖੀ ਹੈ ਗੱਡੀ, ਤੇ ਉੱਥੇ ਚੱਲਦੇ ਆ। ਫਿਰ ਉੱਥੇ ਲਵਾਂ ਦੇਖਦੇ ਆ ਰੌਣਕ ਮੇਲਾ ਘੰਟਾ ਡੇਢ ਘੰਟਾ ਦੋ ਘੰਟੇ, ਤੇ ਫਿਰ ਆਪਾਂ ਪਿੰਡ ਚੱਲਦੇ ਆ ਤੇ ਹੋਰ ਸਮੱਗਰੀ ਵੀ ਲੈ ਕੇ ਆਵਾਂਗੇ। ਜਿਵੇਂ ਜਿਵੇਂ ਕੰਮ ਕਰਦੇ ਆ ਬੰਦੇ ਵਧੀਆ ਮਿਲਦੇ ਆ ਯਾਰ। ਮੈਂ ਸਾਡੇ ਪਿੰਡੋਂ ਮੁੰਡੇ ਆ ਨਾ ਯਾਰ, ਕਿੱਡਾ ਹੌਸਲਾ ਦੇਖ ਕੇ ਇੱਥੇ ਬਠਿੰਡੇ ਰਹਿੰਦੇ ਆ। ਕੰਮ ਸ਼ੁਰੂ ਕੀਤਾ ਹੋਇਆ ਕੌਫੀ ਵਾਲਾ ਤੇ ਸ਼ੈਰੀ ਸੈਂਡਵਿਚ, ਤੇ ਕੀ ਲਿਖਿਆ ਥੱਲੇ, ਸੁੱਖ ਸ਼ੈਰੀ ਹੈ ਨਾ ਸੈਂਡਵਿਚ, ਕੌਫੀ ਬਣਾਉਂਦੇ ਆ ਬਾਈ ਯਾਰੇ। ਤੇ ਮੈਂ ਇੱਧਰ ਗਿਆ ਸੀ ਨਾ, ਬਾਈ ਯਾਰੇ ਪਛਾਣ ਲਿਆ, ਕਹਿੰਦੇ ਕੀ ਹਾਲ ਆ, ਮੈਂ ਵੀ ਪਛਾਣ ਲਿਆ। ਮੈਂ ਯਾਰ ਆਹ ਤਾਂ ਮੁੰਡੇ ਪਿੰਡੋਂ ਆ। ਤੇ ਦੱਸਿਆ, ਕਹਿੰਦਾ ਆਪਾਂ ਕੌਫੀ ਪੀ ਕੇ ਆਈ ਬਾਈ, ਕਹਿੰਦਾ ਸਾਡੇ ਇੱਥੇ ਆ ਕੇ। ਤੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ?
ਹੁਣ ਦੋ ਸਾਲ ਹੋ ਗਏ।
ਅਸੀਂ ਸ਼ਰਮ ਸ਼ੁਰਮ ਦੀ ਲੋਈਆਂ ਲਾਈਆਂ ਹੋਈਆਂ ਪਿੰਡ ਵਾਲੇ ਭਾਈ ਵਾਲਿਆਂ ਨੇ, ਕੋਈ ਚੱਕਰ ਨਹੀਂ, ਕੰਮ ਕਰਨਾ, ਕੰਮ ਦਾ ਕੋਈ ਮਿਹਣਾ ਨਹੀਂ ਹੁੰਦਾ। ਕਿਉਂ ਬਾਈ?
ਸਹੀ ਗੱਲ ਹੈ।
ਬਿਲਕੁਲ।
ਲੈ ਵੀ ਪਿੰਡ ਨੂੰ ਜਾਂਦੇ ਮੈਂ ਕਿਹਾ ਯਾਰ ਬਾਈ ਹੋਰਾਂ ਨੇ ਇਨਵਾਈਟ ਕਰਿਆ ਸੀ ਨਾ, ਤੇ ਇਹਨਾਂ ਕੋਲ ਵੀ ਚੱਲਦੇ ਆ ਅੱਜ ਤੇ ਪੀ ਕੇ ਚੱਲਦੇ ਆ ਕੌਫੀ। ਤੇ ਇਹ ਹੈਗਾ ਬਾਈ ਜਿਹੜਾ ਇੱਧਰ ਦਾ ਆ ਜਾਂਦਾ ਹੈਗਾ ਆਪਣਾ ਪੁਲਿਸ ਸਟੇਸ਼ਨ ਨਾਲ ਸਾਹਮਣੇ, ਤੇ ਆਹ ਨੁੱਕਰ ਤੇ ਆ, ਤੁਸੀਂ ਦੇਖ ਸਕਦੇ ਹੋ ਕੋਈ ਡੀਲਰ ਰੀਅਲ ਸਟੇਟ ਵਾਲੇ ਆ, ਇੱਥੇ ਲਾਉਂਦੇ ਆ ਬਾਈ ਹਨਾ। ਕੌਫੀ ਬਹੁਤ ਘੈਂਟ ਬਣਾਉਂਦੇ ਆ ਇਹ, ਸੈਂਡਵਿਚ ਵੀ ਹੁੰਦਾ ਨਾਲ, ਤੇ ਇੱਕ ਨੰਬਰ ਕੰਮ ਆ। ਪਹੁੰਚ ਗਏ ਦੁਬਾਰਾ ਘਰੇ ਤੇ ਰੋਟੀ ਪਾਣੀ ਛਕ, ਪ੍ਰਸ਼ਾਦਾ ਪਾਣੀ ਛਕਾਂਗੇ ਹਨਾ। ਫੇਰ ਬੈਕਅਪ ਵੀ ਆਪਣਾ ਤਿਆਰ ਹੋ ਰਿਹਾ ਹੈਗਾ, ਮਾਤਾ ਹੋਰੇ ਬੈਠੇ ਆ। ਇਹ ਸਾਡੇ ਨਾਲ ਸੰਗਦੇ ਬਹੁਤ ਆ, ਕਹਿੰਦੇ ਸਾਡੀ ਵੀਡੀਓ ਜੀ ਉਵੇਂ ਜਿਹੇ ਬੈਠੀਆਂ ਵੀ ਕੀ ਆ ਹਨਾ, ਜੋ ਹੈਗਾ ਹੈਗੇ ਰੀਅਲ ਚ ਆ। ਕਦੇ ਸਾਡਾ ਸੂਟ ਪੁਰਾਣਾ ਆ ਗਿਆ, ਕਦੇ ਕੁਛ, ਤੇ ਇਹ ਬਣੀ ਜਾਂਦਾ ਹੈਗਾ। ਅੱਜ ਬਿਨਾਂ ਮਸਾਲੇ ਤੋਂ, ਮਤਲਬ ਬਿਨਾਂ ਤੜਕੇ ਤੋਂ, ਲਸਣ ਤੇ ਅਦਰਕ ਹਰੀ ਮਿਰਚ ਪਾਈ ਆ, ਤੇ ਬਾਕੀ ਆ ਤੜਕਾ ਨਹੀਂ ਲਾਇਆ, ਉਹ ਆਪਦੇ ਹਿਸਾਬ ਨਾਲ ਲਾ ਲੈਣ ਬੰਦੇ ਜੇ ਕਿਸੇ ਨੇ ਲਾਉਣਾ ਹੋਇਆ। ਤੇ ਚਲੋ ਠੀਕ ਆ, ਵਧੀਆ ਰਿਸਪੌਂਸ ਮਿਲ ਰਿਹਾ, ਪਰ ਯਾਰ ਹੋਰ ਵੀ ਕੰਮ ਖਿੱਚੀਏ ਹਨਾ, ਤੁਹਾਡੀ ਸਪੋਰਟ ਦੀ ਲੋੜ ਹੈ। ਇਕੱਲਾ ਸਾਗ ਨਹੀਂ, ਦੇਖ ਰਿਹਾ ਦੋ ਚਾਰ ਦਿਨਾਂ ਤੱਕ ਹੋਰ ਸਿਸਟਮ ਵੀ ਐਡ ਔਨ ਕਰਾਂਗੇ। ਅੱਜ ਵਧੀਆ ਲੱਗਿਆ ਯਾਰ, ਤੇ ਸ਼ੇਅਰ ਕਰਿਆ ਕਰੋ ਇਹੋ ਜਿਹੀਆਂ ਵੀਡੀਓ ਨੂੰ, ਮੋਟੀਵੇਸ਼ਨਲ ਵੀਡੀਓ ਆ ਤੇ ਵਧੀਆ ਯਾਰ। ਮੈਂ ਕਹਿਣਾ ਵੀ ਐਂ ਆਪਾਂ ਜੇ ਕੋਈ ਕੰਮ ਕਰ ਲਈਏ ਨਾ, ਥੋੜ੍ਹਾ ਜਿਹਾ ਬਸ ਔਖਾ ਹੀ ਹੁੰਦੀ ਹੈ ਵੀ ਕਿਹੜਾ ਕੰਮ ਕਰ ਲਈਏ, ਫਿਰ ਆਪਣੇ ਆਪ ਹੀ ਚੱਲਦਾ ਰਹਿੰਦਾ ਹੈਗਾ। ਠੀਕ ਆ ਜੀ, ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਦੇ ਵਿੱਚ।